ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Meeta dairy farm channel ਤੇ ਤੁਹਾਡਾ ਸਵਾਗਤ ਆ ਜੀ। ਕਿਸਾਨ ਵੀਰੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਕਰਦੇ ਆ ਮਨਜੋਤ ਵੀਰ ਜੀ ਹੁਣਾਂ ਨਾਲ ਗੱਲਬਾਤ ਤੇ ਪੁੱਛਦੇ ਆ ਸਾਰੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੇ?
ਬਸ ਵਧੀਆ ਵਧੀਆ।
ਆਪਣਾ ਫੋਨ ਨੰਬਰ ਤੇ ਐਡਰੈਸ ਬੋਲ ਦਿਓ।
ਫੋਨ ਨੰਬਰ 7508097762।
7508079762।
ਹਾਂਜੀ।
ਐਡਰੈਸ?
ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਜੇ। ਅੱਜ ਫਿਰ ਨੀਲੀ ਰਾਵੀ ਲੈਣਤੀ ਜੇ?
ਵੇਖੋ ਮੀਣੀ।
ਠੀਕ ਜੇ।
ਵੇਖੋ ਮਣਕੀ ਆ ਖੜੀ, ਵਿਖਾਈਏ ਖੋਲ ਕੇ?
ਹਾਂਜੀ ਜੀ, ਵਿਖਾ ਦਿਓ। ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਥਣਾਂ ਦਾ ਸਾਈਜ਼ ਗੈਪ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਅਜੇ ਹਫਤਾ ਲੈ ਲੂ, ਵਾਧੀ ਵਾਧੀ ਕਰ ਸਕਦੀ ਆ।
ਵੀਰ ਜੀ ਕਹਿੰਦੇ ਕਿ ਹਫਤੇ ਤੋਂ ਥੋੜਾ ਜਿਹਾ ਉੱਪਰ ਦੇਣੇ ਲੈ ਜੂਗੀ। ਤੇ ਬਾਕੀ ਤੁਸੀਂ ਇਹ ਦੇਖ ਸਕਦੇ ਜੋ। ਵੀਰ ਜੀ, ਥੋੜਾ ਹੌਲੀ ਹੌਲੀ ਤੋਰੋ।
ਮੈਂ ਥੋੜਾ ਤੋਰਨੀ, ਮੱਝ ਨੇ ਤੇ ਆਪ ਤੁਰਨਾ ਆ ਤੇ।
ਵੀਰ ਜੀ, ਤੁਸੀਂ ਵੀ ਹੌਲੀ ਹੌਲੀ ਤੁਰੋ। ਤੇ ਫਰੈਂਡ, ਸਾਡਾ ਇਹ ਨਵਾਂ ਹੀ ਚੈਨਲ ਜੇ ਬਣਾਇਆ ਤੇ ਇਹਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ।
ਇਹਦੇ ਫੁਲਕਾਰੀ ਪਾਈ ਹੁੰਦੀ ਤੇ ਪਛਾਣੀ ਨਹੀਂ ਜਾਂਦੀ।
ਹਾਂਜੀ, ਵੀਰ ਜੀ ਦੱਸਦੇ ਕਿ ਫੁਲਕਾਰੀ ਪਾਈ ਹੁੰਦੀ ਤੇ ਪਛਾਣੀ ਨਹੀਂ ਸੀ ਜਾਣੀ। ਹਾਂਜੀ ਵੀਰ ਜੀ, ਹੁਣ ਇਹਦੀ ਮਿਲਕ ਕੁਆਲਿਟੀ ਦੱਸੋ, ਦੁੱਧ ਕਿੰਨਾ?
ਇਹਨੇ ਪਹਿਲੇ ਸੂਏ 11 ਤੋਂ ਪਲੱਸ ਚਵਾਇਆ ਹੋਇਆ ਕਿ 12, 13, 14 ਕਿਲੋ ਚਵਾਊਗੀ ਨਾ।
ਵੀਰ ਜੀ ਦੱਸਦੇ ਕਿ ਇਹਨੇ ਪਹਿਲੇ ਸੂਏ 11 ਤੋਂ ਪਲੱਸ ਚਵਾਇਆ ਆ ਤੇ ਐਰਕੀ ਵੀ ਇਹ ਤੋਂ ਪਲੱਸ ਚਵਾਊਗੀ। ਤੇ ਵੀਰ ਜੀ, ਜੇ ਕਰੀਏ ਹੁਣ ਆਪਾਂ ਇਹਦੇ ਮੁੱਲ ਦੀ ਗੱਲ।
ਮੁੱਲ ਇਹਦਾ ਫੋਨ ਤੇ ਕਰਨਾ ਹੈ।
ਵੀਰ ਜੀ ਹੁਣੀ ਦੱਸਦੇ ਕਿ ਮੁੱਲ ਇਹਦਾ ਜਿਹੜਾ ਫੋਨ ਤੇ ਕਰਨਾ ਆ। ਠੀਕ ਜੇ।
ਆ ਗਾਹਕ ਵੀ ਆਏ, ਵੇਖ ਲਓ ਲਾਗੇ।
ਹਾਂਜੀ ਵੀਰ ਜੀ, ਆ ਦੇਖ ਸਕਦੇ ਗਾਹਕ ਵੀ ਆਏ ਆ, ਇੱਧਰ ਦੇਖ ਸਕਦੇ ਜੋ। ਆ ਵੀਰ ਜੀ ਆਏ ਆ ਤੇ ਇਹਨਾਂ
ਆ ਗਾਹਕਾਂ ਦੇ ਨਿਆਣੇ ਆ।
ਇਹ ਮਤਲਬ ਉਹਨਾਂ ਦੇ ਨਿਆਣੇ, ਹਾਂਜੀ, ਆਏ ਜੇ। ਤੇ ਵੀਰ ਜੀ, ਅੱਜ ਤੁਹਾਡਾ ਮੂੰਹ ਥੋੜਾ ਢਿੱਲਾ ਢਿੱਲਾ ਲੱਗਣ ਡਿਆ, ਗੱਲ ਕੀ ਆ?
ਮੈਨੂੰ ਤੇ ਨਹੀਂ ਲੱਗਣ ਡਿਆ, ਤੁਹਾਨੂੰ ਮੇਰੀ ਲੱਗਣ ਡਿਆ।
ਦੱਸੋ ਵੀਰ ਜੀ ਚੰਗੀ ਤਰ੍ਹਾਂ, ਗੱਲ ਕੀ ਆ?
ਉਹ ਸਾਡਾ ਇੱਕ ਚੈਨਲ ਹੈ ਵਾਲਾ ਡੇਅਰੀ ਫਾਰਮ।
ਹਾਂਜੀ।
ਤੇ ਉਹ ਪਤਾ ਨਹੀਂ ਕਿਹਨੇ ਹੈਂਗ ਕਰਤਾ ਏ ਉਹ।
ਹਾਂਜੀ।
ਹਾਂਜੀ, ਸਾਰੀਆਂ ਵੀਡੀਓ ਕੱਟੀਆਂ ਗਈਆਂ ਏ।
ਠੀਕ ਜੇ, ਹੁਣ ਫਿਰ ਤੋਂ ਸਟਾਰਟ ਕੀਤਾ ਜੇ?
ਹਾਂਜੀ, ਹੁਣ ਦੁਬਾਰਾ ਤੋਂ ਕੀਤਾ ਏ ਉਹ।
ਠੀਕ ਜੇ ਜੀ, ਹੁਣ ਤੁਸੀਂ ਦੱਬ ਕੇ ਵਾਲਾ ਡੇਅਰੀ ਫਾਰਮ ਨੂੰ ਤੇ Meeta dairy farm ਨੂੰ ਦੱਬ ਕੇ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ।
ਢਿੱਲਾ ਨਾ ਕਰਿਓ, ਦੱਬ ਕੇ ਕਰਿਓ, ਠੀਕ ਹੈ ਜੀ?
ਹਾਂਜੀ ਹਾਂਜੀ ਜੀ, ਦੱਬ ਕੇ ਕਰਿਓ ਜੀ। ਵੀਰ ਜੀ, ਹੋਰ ਕੁਝ ਕਹਿਣਾ ਚਾਹੋਗੇ?
ਸੂਏ ਡੰਗਰ ਦੀ ਤਸੱਲੀ ਕਰਕੇ ਖੜੋ, ਦੂਜਾ ਚੈੱਕ ਪਾਸ ਕਰਕੇ।
ਵੀਰ ਜੀ ਹੁਣੀ ਦੱਸਦੇ ਆ ਕਿ ਸੂਏ ਡੰਗਰ ਦੀ ਤਸੱਲੀ ਕਰਕੇ ਖੜੋ ਤੇ ਦੂਸਰਾ ਚੈੱਕ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ
Meeta dairy farm ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ।
ਹਾਂਜੀ ਵੀਰ ਜੀ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।